FCI Punjab ਵਿੱਚ ਸਿਕਿਉਰਿਟੀ ਗਾਰਡ ਦੀ ਦਿਨੋਂ ਦਿਨ ਵੱਧ ਰਹੀ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਦੇ ਲਈ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ ਦੀ ਅਗਵਾਈ ਹੇਠ ਇੱਕ ਵਫਦ GM Punjab Chandigarh ਨੂੰ ਮਿਲਿਆ, ਜਿੱਥੇ ਉਹਨਾਂ ਪੰਜਾਬ ਅੰਦਰ FCI ਦੇ ਗੋਦਾਮਾਂ ਵਿੱਚ ਬਤੌਰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਫੌਜੀਆਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਜਾਣੂ ਕਰਵਾਇਆ। ਆਓ ਸੁਣਦੇ ਹਾਂ ਗੱਲਬਾਤ, ਪ੍ਰਗਟ ਸਿੰਘ ਢੀਂਡਸਾ ਦਾ ਕੀ ਕਹਿਣਾ ਹੈ ਇਸ ਬਾਰੇ।
ਹਾਂਜੀ, ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇੱਥੇ FCI, Food Corporation of India ਦੇ ਦਫ਼ਤਰ ਆਉਣ ਦਾ ਸਾਡਾ ਮਕਸਦ ਇਹ ਸੀ ਕਿ ਪੰਜਾਬ ਦੇ ਵਿੱਚ ਵੱਖ-ਵੱਖ ਡਿਪੂਆਂ ਦੇ ਵਿੱਚ ਇੰਨੀ ਲੁੱਟ ਖਸੁੱਟ ਚੱਲ ਰਹੀ ਹੈ। ਸਾਡੇ ਸਾਬਕਾ ਸੈਨਿਕ ਜਿਹੜੇ ਸਿਕਿਉਰਿਟੀ ਗਾਰਡ ਨੇ, ਉਹਨਾਂ ਤੋਂ ਰਿਸ਼ਵਤ ਦੇ ਤੌਰ ਤੇ 25-25, 30-30 ਹਜ਼ਾਰ ਰੁਪਇਆ ਲਿਆ ਜਾਂਦਾ ਹੈ। ਹਰ ਸਾਲ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਹਰ ਡਿਪੂ ਦੇ ਵਿੱਚੋਂ 15-20 ਬੰਦੇ ਬਦਲੀ ਕਰਨ ਦੀ ਧਮਕੀ ਦਿੱਤੀ ਜਾਂਦੀ ਹੈ। ਅੱਜ ਅਸੀਂ ਇਹਨਾਂ ਦੀ ਮੈਨੇਜਮੈਂਟ ਨੂੰ, GM ਸਾਹਿਬ ਨੂੰ, AGM ਸਾਹਿਬ ਨੂੰ ਮਿਲ ਕੇ ਚੱਲੇ ਆਂ। ਅਸੀਂ ਇਹ ਕਹਿ ਕੇ ਚੱਲੇ ਆਂ ਕਿ ਇਹ ਜੇ ਕਰਪਸ਼ਨ ਬੰਦ ਨਾ ਹੋਈ ਤਾਂ ਜਿਹੜੇ ਬਠਿੰਡਾ ਦੇ ਵਿੱਚ ਇਹਨਾਂ ਦਾ ਦਫ਼ਤਰ ਹੈ FCI ਦਾ ਤੇ ਸੰਗਰੂਰ ਦੇ ਵਿੱਚ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਪਰ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਮੇਲਾਂ ਕੱਢਣਗੇ, ਪਰ ਜੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਹਨਾਂ ਦੇ ਜਿਹੜੇ FCI ਦੇ ਦਫ਼ਤਰ ਨੇ, ਡਿਸਟ੍ਰਿਕਟ ਮੈਨੇਜਰ ਬੈਠਦੇ ਨੇ ਉੱਥੇ ਸੰਗਰੂਰ ਔਰ ਬਠਿੰਡੇ ਦੇ ਵਿੱਚ, ਉਹਨਾਂ ਦਾ ਘਿਰਾਓ ਕਰਾਂਗੇ। ਬਾਕੀ ਮੇਰਾ ਸਾਥੀ ਸੁਖਪਾਲ ਸਿੰਘ ਡਿਟੇਲ ਦੇ ਵਿੱਚ ਦੱਸੂ ਕਿਹੜੇ ਡਿਪੂ ਦੇ ਵਿੱਚ ਕੌਣ ਬੰਦਾ ਇਹ ਰਿਸ਼ਵਤਖੋਰੀ ਦੀ ਇਹ ਜੜ੍ਹ ਹੈ ਜਿਹੜੀ ਬਣ ਕੇ ਬੈਠਾ ਹੋਇਆ ਹੈ, ਇਹ ਦੱਸਣਗੇ ਤੁਹਾਨੂੰ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਜੀ DGR ਤੇ ਗਏ ਸੀਗੇ ਪਹਿਲਾਂ, ਉੱਥੇ ਬ੍ਰਿਗੇਡੀਅਰ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹਨਾਂ ਨੂੰ ਵੀ ਡਿਟੇਲ ਲਿਖਾ ਕੇ ਆਏ ਹਾਂ। ਜਿਹੜੇ ਬੰਦੇ ਬਠਿੰਡਾ, ਸੰਗਰੂਰ, ਬਰਨਾਲਾ ਏਰੀਆ, ਜਲੰਧਰ, ਅੰਮ੍ਰਿਤਸਰ ਦੇ ਰਈਆ ਡਿਪੂ ਦੇ ਵਿੱਚ ਹੈ, ਇਹ ਕਈ ਬੰਦੇ ਬੈਠੇ ਨੇਗੇ ਜਿਹੜੇ ਆਪਣੇ ਸਾਬਕਾ ਸੈਨਿਕਾਂ ਦੀ ਲੁੱਟ ਕਰਦੇ ਨੇ। ਉਹਨਾਂ ਤੋਂ ਪੈਸੇ ਤਨਖਾਹ ਪਵਾਉਣ ਦੇ ਵੀ ਲੈਂਦੇ ਨੇ, ਡਿਊਟੀ ਦੇ ਵੀ ਲੈਂਦੇ ਨੇ, ਡਿਊਟੀ ਲਵਾਉਣ ਦੇ ਵੀ ਪੈਸੇ ਲੈਂਦੇ ਨੇ। ਅਸੀਂ ਪਿਛਲੇ ਸਾਲ ਵੀ ਇਹਨਾਂ ਨੂੰ ਕੰਪਲੇਂਟ ਕੀਤੀ ਸੀ, ਇਹਨਾਂ ਨੇ ਉਸ ਕੰਪਲੇਂਟ ਦੇ ਉੱਤੇ ਕੋਈ ਜ਼ਿਆਦਾ ਅਸਰ ਨਹੀਂ ਕੀਤਾ। ਦੋਨਾਂ ਮਹਿਕਮਿਆਂ ਨੂੰ, DGR ਨੂੰ ਔਰ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ GM ਸਾਹਿਬ ਨੂੰ ਮਿਲ ਕੇ ਚੱਲੇ ਆ। ਇਹਨਾਂ ਨੂੰ ਦੱਸ ਦਿੱਤਾ ਹੈ, ਉਹ ਬੰਦਿਆਂ ਦੇ ਨਾਮ ਵੀ ਦੱਸ ਦਿੱਤੇ ਨੇ ਜਿਹੜੇ ਜਲੰਧਰ ਏਰੀਆ ਦੇ ਵਿੱਚ ਕੰਮ ਕਰਦੇ ਨੇ, ਕੁਝ ਸੰਗਰੂਰ ਏਰੀਆ ਦੇ ਵਿੱਚ ਨੇ, ਜਿਹੜੇ ਵਰਦੀਆਂ ਦੇ ਸਾਈਨ ਕਰਾਉਂਦੇ ਨੇ ਨਾ, ਕਹਿੰਦੇ ਵੀ ਵਰਦੀਆਂ ਤੇ ਸਾਈਨ ਕਰ ਦਿਓ, ਤੁਹਾਨੂੰ ਦੋ ਮਿਲੀਆਂ ਨੇ, ਚਾਰ ਤੇ ਸਾਈਨ ਕਰ ਦਿਓ, ਜਾਂ ਕੋਈ ਕਹਿੰਦਾ ਮੈਂ ਤੁਹਾਡੀ BPT ਕਰਾਊਂਗਾ, ਆਉਣ ਵਾਲਾ ਕਰਨਲ ਮੇਰਾ ਹੈਗਾ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਜਾਂ ਕਈ ਧਮਕੀਆਂ ਦੇ ਕੇ ਆਉਂਦੇ ਨੇ ਵੀ ਮੈਂ ਐਤਕੀ ਸਾਰੇ ਡਿਪੂ ਦੇ ਵਿੱਚੋਂ ਬੰਦੇ ਹੀ ਬਦਲ ਦੇਣੇ ਨੇ, ਬਠਿੰਡੇ ਏਰੀਏ ਦੇ ਵਿੱਚ ਨੇਗੇ। ਪਹਿਲਾਂ ਉਹ ਬੰਦੇ ਖੁਦ ਚੋਰੀਆਂ ਕਰਦੇ ਸੀ, ਫਿਰ ਉਹ ਚੋਰੀਆਂ ਕਰਵਾਉਣ ਲੱਗ ਪਏ। ਉਹਨਾਂ ਦੀ ਸਾਰੀ ਕੰਪਲੇਂਟ ਇਹਨਾਂ ਨੂੰ ਪਹਿਲਾਂ ਦਿੱਤੀ ਹੋਈ ਹੈ। ਇਹ ਅਸੀਂ ਲੜਾਈ ਸਾਬਕਾ ਸੈਨਿਕਾਂ ਵਾਸਤੇ ਲੜ ਰਹੇ ਹਾਂ। ਜਿੰਨੇ ਵੀ ਮੇਰੇ ਵੀਰ ਸਾਬਕਾ ਸੈਨਿਕ ਨੇ, ਜਿਨ੍ਹਾਂ ਨੇ ਹੁਣ FCI ਦੇ ਗੋਦਾਮਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਨੀ ਹੈ, ਪਹਿਲੀ ਗੱਲ ਤਾਂ ਕਿਸੇ ਨੂੰ ਪੈਸਾ ਨਾ ਦਿਓ, ਕਿਸੇ ਦੇ ਝਾਂਸੇ 'ਚ ਨਾ ਆਓ। ਨਾ ਕੋਈ ਉੱਥੇ ਸੁਪਰਵਾਈਜ਼ਰ ਹੈ, ਨਾ ਫੀਲਡ ਅਫਸਰ ਹੈ। ਜਿੰਨੇ ਵੀ ਆਪਣੇ ਕਰਨਲ ਸਾਹਿਬ ਹੁਣ ਨਵੇਂ ਐਕਸ ਸਰਵਿਸਮੈਨ ਨੇ ਜਿਹੜੇ ਕਰਨਲ ਸਾਹਿਬ, ਉਹ ਟੈਂਡਰ ਭਰ ਕੇ ਉਹਨਾਂ ਨੇ ਠੇਕੇ ਲਿੱਤੇ ਨੇ, ਉਹ ਆਪਣੇ ਆਪ ਬੰਦਿਆਂ ਕੋਲੇ ਵਿਜ਼ਿਟ ਕਰਨਗੇ। ਇਹਨਾਂ ਨੇ ਸਾਨੂੰ ਦੱਸਿਆ ਵੀ ਹੈ, ਪਹਿਲਾਂ ਕੋਈ ਕਰਨਲ ਜਾਂਦਾ ਨਹੀਂ ਸੀ, ਆਪਣੀ ਮਰਜ਼ੀ ਦੇ ਨਾਲ ਇਹ ਸਿਵਲੀਅਨ ਬੰਦਿਆਂ ਨਾਲ ਮਿਲ ਕੇ, ਕੁਛ ਇੱਕ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਬੈਠੇ ਨੇ ਸਿਵਲੀਅਨ ਬੰਦੇ, ਉਹਨਾਂ ਨਾਲ ਮਿਲ ਕੇ ਇਹ ਸਾਬਕਾ ਸੈਨਿਕਾਂ ਦੀ ਲੁੱਟ ਕਰਦੇ ਸੀ। ਉਹਨਾਂ ਨੂੰ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਕਾਰਨ ਤੋਂ ਡਿਊਟੀਆਂ ਤੋਂ ਹਟਾਉਂਦੇ ਸੀ। ਅਸੀਂ ਉਹਨਾਂ ਦੇ ਨਾਮ ਵੀ ਲਿਖ ਕੇ ਦਿੱਤੇ ਨੇ ਉਹਨਾਂ ਸਾਰਿਆਂ ਦੇ, ਜਿਹੜੇ ਬੰਦੇ ਇਹ ਕਾਰਵਾਈ ਕਰਦੇ ਨੇ। ਦੋ ਦੋ ਜਗ੍ਹਾ ਡਿਊਟੀਆਂ ਕਰਨ ਵਾਲੇ ਵੀ ਬੰਦੇ ਫੜੇ ਸੀ ਵਿੱਚ, ਆਨਰਰੀ ਕੈਪਟਨ ਰਿਟਾਇਰ ਨੇ ਉਹ, ਉਹਨਾਂ ਨੂੰ ਵੀ ਅਸੀਂ ਫੜਿਆ ਸੀ। ਕੁਛ ਮਲੇਰਕੋਟਲੇ ਏਰੀਆ ਦੇ ਵਿੱਚ ਤਿੰਨ ਚਾਰ ਬੰਦੇ ਤੁਰੇ ਫਿਰਦੇ ਨੇ ਇਹ ਕੰਮ ਕਰਦੇ। ਉਹਨਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਤਾਂ ਸੁਧਰ ਜਾਓ, ਜੇ ਨਾ ਤੁਸੀਂ ਸੁਧਰੇ ਫਿਰ ਸੁਧਾਰ ਕੇ ਤੁਹਾਨੂੰ ਹਟਾਂਗੇ ਅਸੀਂ। ਇਹਨਾਂ ਦੇ ਦਫ਼ਤਰਾਂ ਨੂੰ ਜੇ ਨਾ ਜਿੰਦਾ ਲਵਾਇਆ ਤਾਂ ਸਾਡਾ ਨਾਂ ਵੀ, ਸਾਡੀ ਜਿਹੜੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਹੈ, ਇਹੀ ਕੰਮ ਕਰਦੀ ਹੈ। ਵਿੱਚ ਇੱਕ ਧੂਰੀ ਦੇ ਵਿੱਚ ਵੀ ਬੰਦੇ ਬੈਠੇ ਨੇ ਇੱਕ ਦੋ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ। ਬਠਿੰਡੇ 'ਚ ਨੇ, ਮਾਨਸਾ, ਬੁਢਲਾਡਾ, ਸਰਦੂਲਗੜ੍ਹ, ਅਸੀਂ ਨਾਮ ਬਹੁਤ ਨੇ ਸਾਡੇ ਕੋਲੇ, ਰਈਆ, ਜਲੰਧਰ NGM, ਉੱਥੇ ਕਰਾਉਣੀਆਂ ਚੋਰੀਆਂ ਤੇ ਬਾਅਦ ਦੇ ਵਿੱਚ ਸਫਾਈਆਂ ਦੇਣੀਆਂ, ਫਿਰ ਜਵਾਬ ਦੇਣੇ ਔਖੇ ਹੋ ਜਾਣਗੇ। ਇਸ ਕਰਕੇ ਸਾਡੀ ਤੁਹਾਨੂੰ ਬੇਨਤੀ ਹੈ, ਜਿਹੜੇ ਬੰਦੇ ਜਿਵੇਂ ਡਿਊਟੀ ਕਰਦੇ ਨੇ ਉਹਨਾਂ ਨੂੰ ਕਰਨ ਦਿਓ, ਆਪ ਵੀ ਡਿਊਟੀ ਕਰੋ। ਸਾਡੀ ਆਹੀ ਬੇਨਤੀ ਹੈ, ਜਿਹੜੇ ਬੰਦਿਆਂ ਨੇ ਪਹਿਲਾਂ ਮਾੜਾ ਮੋਟਾ ਇਦਾਂ ਦਾ ਕੁਝ ਕੀਤਾ ਹੋਇਆ ਹੈ, ਉਹ ਬਾਜ਼ ਆ ਜਾਓ। ਬਾਕੀ ਅਸੀਂ ਇਹਨਾਂ ਦੇ ਮੈਨੇਜਮੈਂਟ ਨੂੰ, GM ਸਾਹਿਬ ਨੂੰ, DGR ਦੇ ਆਪਣੇ ਜਿਹੜੇ ਬ੍ਰਿਗੇਡੀਅਰ ਰਣਦੀਪ ਸਿੰਘ ਚੱਠਾ ਨੇ, ਉਹਨਾਂ ਨੂੰ ਵੀ ਦੱਸ ਚੁੱਕੇ ਹਾਂ। ਉਹਨਾਂ ਨੇ ਸਾਨੂੰ ਕਹਿਤਾ ਵੀ ਸਾਨੂੰ ਇਹਨਾਂ ਦੀ ਲਿਖਤ ਕੰਪਲੇਂਟ ਦੇ ਦਿਓ, ਅਸੀਂ ਇਹਨਾਂ ਨੂੰ ਕੰਪਲੇਂਟ ਦੇ ਦਿੱਤੀ ਹੈ। ਬਾਕੀ ਦੇਖਦੇ ਹਾਂ ਕਿ ਕੀ ਕਾਰਵਾਈ ਬਣਦੀ ਹੈ। ਜੇ ਨਹੀਂ ਕੋਈ ਕਾਰਵਾਈ ਹੋਊਗੀ ਤਾਂ ਉਹਦੇ ਤੇ ਅਸੀਂ ਆਪਣੀ ਯੂਨੀਅਨ ਵੱਲੋਂ ਜਿਹੜਾ ਸਾਡਾ ਪ੍ਰੋਸੈਸ ਹੋਊਗਾ ਉਹ ਕਰਾਂਗੇ। ਧੰਨਵਾਦ ਜੀ।
ਇਹਦੇ ਵਿੱਚ ਜਿਵੇਂ ਆਹ ਮਹਿਲ ਕਲਾਂ ਡਿਪੂ ਹੈ, ਉਹਦੇ ਵਿੱਚ ਵੀ ਮਤਲਬ ਚੋਰੀ ਦੇ ਐਲੀਗੇਸ਼ਨ ਲੱਗੇ ਨੇ, ਉਹਦਾ ਵੀ ਅਸੀਂ ਇਹ ਮੁੱਦਾ ਹਾਈਲਾਈਟ ਕਰਾਂਗੇ। ਇਹ ਨਾ ਸੋਚਣ ਚੋਰ ਵੀ ਅਸੀਂ ਬਚ ਜਾਂਗੇ ਕਿਸੇ ਪਾਸੋਂ। ਠੀਕ ਹੈ, ਅੱਜ ਅਸੀਂ ਇੱਥੇ FC ਦੀ ਮੈਨੇਜਮੈਂਟ ਨੂੰ ਮਿਲ ਕੇ ਚੱਲੇ ਹਾਂ, ਉੱਚ ਅਧਿਕਾਰੀਆਂ ਨੂੰ। ਇਸ ਤੋਂ ਬਾਅਦ ਅਸੀਂ ਪੰਜਾਬ ਪੁਲਿਸ ਨੂੰ ਇਹ ਰਿਪੋਰਟਾਂ ਦੇ ਕੇ ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਚੋਰ ਬੰਦਾ ਅਸੀਂ ਰਹਿਣ ਨਹੀਂ ਦੇਣਾ, ਇਮਾਨਦਾਰ ਬੰਦੇ FC ਦੇ ਗੋਦਾਮਾਂ ਦੇ ਵਿੱਚ ਡਿਊਟੀ ਕਰਨਗੇ। ਇੱਥੇ ਮੈਂ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਬਕਾ ਸੈਨਿਕਾਂ ਨੂੰ, ਜਿੰਨੇ ਡਿਊਟੀ ਕਰਦੇ ਹੋ, ਸਾਰਿਆਂ ਨੂੰ ਇਹ ਬੇਨਤੀ ਕਰਦਾ, ਮੈਂ ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਫੋਨ ਨੰਬਰ 98152 98942। ਅਗਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਇਹਨਾਂ ਦੀਆਂ ਲੱਤਾਂ ਨੂੜ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।